ਜੇ ਅਸੀਂ ਵੋਟਾਂ ਮੰਗਣ ਘਰ ਘਰ ਜਾ ਸਕਦੇ ਹਾਂ ਤਾਂ ਤੁਹਾਡੀਆਂ ਮਾਂ ਸਮੱਸਿਆਵਾਂ ਸੁਣਨ ਘਰ ਘਰ ਕਿਉਂ ਨਹੀਂ ਆ ਸਕਦੇ? ਸਾਡੀ ਸਰਕਾਰ ਤੁਹਾਡੇ ਦੁਆਰ, ਇਹੀ ਪ੍ਰੋਗਰਾਮ ਹੈ। ਪਿੰਡਾਂ 'ਚ ਜਾ ਜਾ ਕੇ, ਜਿਸ ਦਿਨ ਰਿਜ਼ਲਟ ਆਇਆ ਦਸ ਮਾਰਚ ਨੂੰ, ਮੈਂ ਸੰਗਰੂਰ ਵਾਲੇ ਆਪਣੇ ਕਿਰਾਏ ਦੇ ਘਰ 'ਚ, ਹਜੇ ਵੀ ਕਿਰਾਏ ਤੇ ਹੀ ਆ ਉਹ, ਉੱਥੇ ਹੀ ਰਹਿਣਾ ਮੈਂ, ਉੱਥੇ ਸੀ, ਰਿਜ਼ਲਟ ਦੇਖ ਰਹੇ ਸੀ। ਜਿਉਂ-ਜਿਉਂ ਤੁਹਾਡਾ ਪਿਆਰ ਵਧੀ ਜਾਂਦਾ ਸੀ, ਸੀਟਾਂ ਵਧੀ ਜਾਂਦੀਆਂ ਸੀ, ਮੇਰੀਆਂ ਅੱਖਾਂ 'ਚੋਂ ਅੱਥਰੂ ਵਧੀ ਜਾਂਦੇ ਸੀ ਤੇ ਮੇਰੀ ਜ਼ਿੰਮੇਵਾਰੀ ਵਧੀ ਜਾਂਦੀ ਸੀ। ਮੈਂ ਉਸ ਦਿਨ ਪਹਿਲੇ ਦਿਨ ਛੱਤ ਤੇ ਚੜ੍ਹ ਕੇ, ਮੀਡੀਆ ਬਹੁਤ ਇਕੱਠਾ ਹੋ ਗਿਆ, ਬਹੁਤ ਲੋਕ ਆ ਗਏ ਸੀ, ਮੈਂ ਇਹੀ ਕਿਹਾ ਸੀਗਾ, ਹੁਣ ਸਰਕਾਰ ਪਿੰਡਾਂ 'ਚੋਂ, ਸ਼ਹਿਰਾਂ 'ਚੋਂ ਤੇ ਕਸਬਿਆਂ 'ਚੋਂ ਚੱਲੂਗੀ, ਪਹਿਲਾਂ ਚੰਡੀਗੜ੍ਹੋਂ ਚੱਲਦੀ ਹੁੰਦੀ ਸੀ। ਆਹ ਕੰਮ ਆਇਆ ਮੈਂ ਤੁਹਾਡੇ ਕੋਲ। ਤੁਹਾਨੂੰ ਚੰਡੀਗੜ੍ਹ ਵੀਰ ਜੀ ਨੇ ਉਠਾਈ ਆਵਾਜ਼, ਚੰਡੀਗੜ੍ਹ ਜਾਣਾ ਮਤਲਬ ਘੱਟੋ ਘੱਟ ਛੇ ਸੱਤ ਹਜ਼ਾਰ ਰੁਪਈਆ। ਚਲੋ ਤਾਂ ਸ਼ੁਕਰ ਹੈ ਵੀ ਆਪਣੀ ਸਰਕਾਰ ਆ ਗਈ। ਤਾਂ ਹੁਣ ਸਰ ਮੈਂ ਪਹਿਲਾ ਕੰਮ ਤਾਂ ਇਹ ਕੀਤਾ, ਟੋਲ ਪਲਾਜ਼ੇ ਤਾਂ ਬੰਦ ਕਰੀਏ ਪਠਾਨਕੋਟੋਂ ਚੰਡੀਗੜ੍ਹ ਵਾਲੇ। ਇੰਨੇ ਟੋਲ ਪਲਾਜ਼ੇ ਪਠਾਨਕੋਟੋਂ ਚੰਡੀਗੜ੍ਹ ਜਾਣ ਨੂੰ, ਓਨੇ ਦੀ ਤੇਲ ਓਨੇ ਦੀ ਟੋਲ। ਹੁਣ ਤਾਂ ਨਹੀਂ ਲੱਗਦਾ ਨਾ ਕੋਈ ਇੱਕ ਅੱਧਾ ਰਹਿ ਗਿਆ ਉਹ ਨੈਸ਼ਨਲ ਹਾਈਵੇ ਵਾਲਿਆਂ ਦਾ, ਸੈਂਟਰ ਵਾਲਿਆਂ ਦਾ। ਮੇਰੀ ਅੱਖ ਉਹਨਾਂ ਤੇ ਵੀ ਹੈ। ਜਿੱਦੇ ਕੋਈ ਬਰੀਚ ਕਰਤਾ ਐਗਰੀਮੈਂਟ, ਇੱਕ ਵੀ ਕਲੌਜ਼ ਬਰੀਚ ਕਰਤਾ, ਚੱਕੋ ਬਈ ਬੋਰੀ ਬਿਸਤਰਾ, ਸਤਿ ਸ਼੍ਰੀ ਅਕਾਲ। ਅਸੀਂ ਕੋਈ ਠੇਕਾ ਲਿਆ ਤੁਹਾਨੂੰ ਇੱਥੇ ਪੈਸੇ ਦੇਣ ਦਾ? ਸੋ ਚੰਡੀਗੜ੍ਹ ਜਾਣਾ ਬਹੁਤ, ਸਮਝ ਲਓ ਇੱਕ ਪਠਾਨਕੋਟ ਵਾਲਾ ਪਾਸਾ ਇੱਧਰਲਾ, ਸਾਡੇ ਵਾਲਾ ਪਾਸਾ ਵੀ ਤੁਹਾਡੇ ਵਾਲੇ ਵਾਂਗੂ ਹੀ ਹੈ। ਉਧਰੋਂ ਸੰਗਰੂਰ ਵਾਲੇ ਪਾਸੋਂ ਚੰਡੀਗੜ੍ਹ ਆਉਣਾ ਮਤਲਬ ਇੱਕ ਦਿਨ ਪਹਿਲਾਂ ਤਾਂ ਨਹਾਉਣ ਹੀ ਲੱਗ ਜਾਂਦੇ ਆ ਵੀ ਚੰਡੀਗੜ੍ਹ ਜਾਣਾ ਕੱਲ੍ਹ ਨੂੰ ਯਾਰ। ਤੇ ਜੀਰਕਪੁਰ ਦੇ ਨੇੜੇ ਜਾ ਕੇ, ਇਧਰੋਂ ਮੋਹਾਲੀ ਦੇ ਨੇੜੇ ਜਾ ਕੇ ਹੱਥ ਕੰਬਣਾ ਡਰਾਈਵਰ ਦੇ ਵੀ ਲੈ ਵੀ ਕੋਈ ਚਲਾਨ ਕਟੂਗਾ ਹੁਣ ਚੰਡੀਗੜ੍ਹ। ਬੜਾ ਸਿਆਪਾ ਯਾਰ, ਚੰਡੀਗੜ੍ਹ ਹੀ ਹਊਆ ਬਣਾ ਕੇ ਰੱਖ ਲਿਆ ਸੀ, ਸਾਡੀ ਰਾਜਧਾਨੀ ਹੈ ਯਾਰ, ਚੰਡੀਗੜ੍ਹ ਹੀ ਨਹੀਂ ਜਾ ਸਕਦੇ, ਬੁਲਾਉਂਦੇ ਚੰਡੀਗੜ੍ਹ ਹੈ ਸਾਰੇ। ਸੋ ਇਸੇ ਕਰਕੇ ਮੈਂ ਸਾਰੇ ਅਫਸਰਾਂ ਨਾਲ ਗੱਲ ਕੀਤੀ ਵੀ ਕੁਰਸੀਆਂ ਬਹੁਤ ਹੋ ਗਈਆਂ, ਚਿੱਟੇ ਜਿਹੇ ਤੌਲੀਏ ਵਾਲੀ ਕੁਰਸੀ ਹੁੰਦੀ ਹੈ ਡੀਸੀ ਦੀ, ਵੱਡੇ ਅਫਸਰ ਤੌਲੀਆ ਉੱਤੇ ਪਤਾ ਨਹੀਂ ਕਿਉਂ ਤੌਲੀਆ ਪਤਾ ਨਹੀਂ ਕਿਉਂ ਰੱਖਦੇ ਉੱਤੇ।
ਇੱਥੇ ਮੇਰੇ ਵਾਲੀ ਤੇ ਨਹੀਂ ਧਰੀ ਬੈਠੇ ਹੋ ਨਾ? ਨਹੀਂ ਹੈ, ਮੇਰੇ ਮੇਰੇ ਤੇ ਵੀ ਧਰ ਦਿੰਦੇ ਕਦੇ ਕਦੇ। ਮੈਂ ਤੌਲੀਏ ਚੱਕ ਦੇਣਾ, ਮੈਂ ਤੌਲੀਏ ਚੱਕ ਦੋ, ਕੋਈ ਨਹੀਂ। ਤੌਲੀਏ ਜੇ ਵਾਲੀਆਂ ਕੁਰਸੀਆਂ ਤੋਂ ਉੱਠੋ, ਪਿੱਪਲਾਂ ਥੱਲੇ ਜਾਓ, ਨਾਲੇ ਤਾਂ ਸਰੋਂ ਦਾ ਸਾਗ ਮਿਲੂ, ਮੱਕੀ ਦੀ ਰੋਟੀ ਮਿਲੂ, ਨਾਲੇ ਜੋ ਪਿਆਰ ਮਿਲੂ ਉਹਦੀ ਕੋਈ ਕੋਈ ਵੈਲਿਊ ਨਹੀਂ, ਉਹਦਾ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ। ਇੱਥੇ ਹੀ ਕੰਮ ਹੋਣ ਬਈ, ਪਠਾਨਕੋਟ ਦੇ ਵਪਾਰੀਆਂ ਦੇ ਇੱਥੇ ਹੀ ਕੰਮ ਹੋਣ। ਜੇ ਅੱਜ ਚੰਦਰਮਾ ਤੇ ਜਿਹੜਾ ਅਸੀਂ ਭੇਜਦੇ ਹਾਂ ਚੰਦਰਯਾਨ, ਉਹ ਸ਼੍ਰੀ ਹਰੀਕੋਟਾ ਤੋਂ ਕੰਟਰੋਲ ਹੋ ਸਕਦਾ ਹੈ ਕਿ ਹੁਣ ਇਹਨੂੰ ਲਾਉਣਾ, ਹੁਣ ਇਹਨੂੰ ਸੱਜੇ ਮੋੜਨਾ, ਹੁਣ ਖੱਬੇ ਮੋੜਨਾ, ਪਠਾਨਕੋਟ ਦੇ ਵਪਾਰੀਆਂ ਦਾ ਕੰਮ ਨਹੀਂ ਹੋ ਸਕਦਾ ਇੱਥੇ ਚੰਡੀਗੜ੍ਹ ਜਾਏ ਨਾ ਹੋ ਸਕਦਾ? ਈ ਗਵਰਨੈਂਸ ਕੀ ਹੈ? ਅਸੀਂ ਈ ਗਵਰਨੈਂਸ, ਸਾਰਾ ਕੁਝ ਨੈਟ ਤੇ ਆਓ, ਅਪਲਾਈ ਕਰੋ। ਅਸੀਂ ਸਾਰੇ ਅਲੱਗ-ਅਲੱਗ ਜਿਹੜੇ ਖੇਤਰ ਨੇ ਉਹਨਾਂ ਦਾ ਟਾਈਮ ਬਾਉਂਡ ਕਰਤਾ। ਜੇ ਇੰਨੇ ਦਿਨ ਤੁਹਾਨੂੰ ਗਵਰਨਮੈਂਟ ਦਾ ਜਵਾਬ ਨਾ ਆਇਆ ਤਾਂ ਸਮਝ ਲਓ ਸਾਡੇ ਵੱਲੋਂ ਹਾਂ ਹੀ ਹੈ।